ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਰਾਗ ਅੰਦਰ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਵਨ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਨੇ, ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭਿਅੰਗਮ ਸਾਧੇ। ਸਾਹਿਬ ਕਹਿੰਦੇ ਨੇ ਕਿ ਜੀਵ ਪਾਠ ਪੜ੍ਹਦਾ ਹੈ, ਵੇਦ ਸ਼ਾਸਤਰ ਪੜ੍ਹਦਾ ਹੈ, ਇਹ ਧਰਮ ਦੀਆਂ ਪੁਸਤਕਾਂ ਨੂੰ ਪੜ੍ਹਦਾ ਹੈ, ਨਿਵਲੀ ਕਰਮ ਵੀ ਕਰਦਾ ਹੈ, ਕੋਈ ਕੁੰਡਲੀ ਨਾੜੀ ਰਸਤੇ ਰਾਹੀਂ ਪ੍ਰਾਣ ਚਾੜ੍ਹਦਾ ਹੈ, ਪ੍ਰਾਣ ਚਾੜ੍ਹਦਾ ਹੈ। ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰਗ ਬੁੱਧ ਬਾਧੇ। ਪਰ ਸਾਹਿਬ ਕਹਿੰਦੇ ਨੇ ਕਿ ਇਹਨਾਂ ਸਾਧਨਾਂ ਦੇ ਨਾਲ ਇਹ ਜਿਹੜੇ ਪੰਜ ਦੂਤ ਆ ਨਾ ਇਸ ਦੇਹੀ ਅੰਦਰ, ਕਹਿੰਦੇ ਇਹਨਾਂ ਤੋਂ ਤੇਰਾ ਸੰਗ ਨਹੀਂ ਛੁੱਟ ਸਕਦਾ। ਜੇਕਰ ਤੂੰ ਆਖੇ ਇਕੱਲਾ ਧਰਮ ਦੀਆਂ ਪੁਸਤਕਾਂ ਪੜ੍ਹ ਲਵਾਂ, ਫਿਰ ਸਾਹਿਬ ਨੇ ਆਸਾ ਦੀ ਵਾਰ ਦੇ ਵਿੱਚ ਸਾਨੂੰ ਸਮਝਾਇਆ ਹੈ ਕਿ ਫਿਰ ਭਾਵੇਂ ਤੁਸੀਂ ਸਾਰੀ ਉਮਰ ਹੀ ਪੜ੍ਹੀ ਜਾਓ, ਪੜ੍ਹ ਪੜ੍ਹ ਗੱਡੀ ਲੱਦੀ ਹੈ। ਕਹਿੰਦੇ ਨੇ ਕਿ ਤੇਰਾ ਜਿਹੜਾ ਇਹ ਸੰਗ ਹੈ ਨਾ, ਛੁੱਟ ਨਹੀਂ ਸਕਦਾ। ਪੰਚ ਜਨਾ ਸਿਉ ਸੰਗ ਨਾ ਛੁਟਕਿਓ, ਅਧਿਕ ਅਹੰਗ ਬੁੱਧ ਬਾਧੇ। ਕਹਿੰਦੇ ਇਹਨਾਂ ਸਾਧਨਾਂ ਦੇ ਨਾਲ ਛੁੱਟਿਆ ਨਹੀਂ ਜਾ ਸਕਦਾ, ਇਹਨਾਂ ਪੰਜਾਂ ਤੋਂ। ਪਿਆਰੇ ਇਨ ਬਿਧ ਮਿਲਨ ਨ ਜਾਈ, ਮੈਂ ਕੀਏ ਕਰਮ ਅਨੇਕਾ। ਹਾਰ ਪਰਿਓ ਸੁਆਮੀ ਕੇ ਦੁਆਰੇ, ਦੀਜੇ ਬੁੱਧ ਵਿਵੇਕਾ। ਕਹਿੰਦੇ ਕਿ ਇਹਨਾਂ ਤਰੀਕਿਆਂ ਦੇ ਨਾਲ ਜੇ ਜੀਵ ਸੋਚ ਲੇ ਕਿ ਮੈਂ ਪਰਮਾਤਮਾ ਦੇ ਨਾਲ ਮਿਲਾਪ ਕਰ ਲਵਾਂਗਾ, ਮੈਂ ਪਰਮਾਤਮਾ ਨੂੰ ਮਿਲ ਲਵਾਂਗਾ, ਸਾਹਿਬ ਕਹਿੰਦੇ ਇੱਦਾਂ ਤੇਰਾ ਮਿਲਾਪ ਨਹੀਂ ਹੋ ਸਕਦਾ। ਪਿਆਰੇ ਇਨ ਬਿਧ ਮਿਲ ਨਾ ਜਾਈ। ਬੜੇ ਪਿਆਰ ਨਾਲ ਸਾਹਿਬ ਸਮਝਾ ਰਹੇ ਨੇ ਕਿ ਇਹਨਾਂ ਤਰੀਕਿਆਂ ਦੇ ਨਾਲ ਤੇਰਾ ਮਿਲਾਪ ਨਹੀਂ ਹੋ ਸਕਦਾ, ਇਕੱਲਾ ਪੜ੍ਹਨ ਦੇ ਨਾਲ। ਜੇਕਰ ਤੂੰ ਆਖੇ ਕਿ ਮੈਂ ਧਰਮ ਦੀਆਂ ਪੁਸਤਕਾਂ ਪੜ੍ਹ ਕੇ, ਕੋਈ ਦਾਨ ਪੁੰਨ ਕਰਕੇ ਪਰਮਾਤਮਾ ਦੀ ਪ੍ਰਾਪਤੀ ਕਰ ਲਵਾਂ, ਸਾਹਿਬ ਕਹਿੰਦੇ ਨਹੀਂ।
ਹਾਰ ਪਰਿਓ ਸੁਆਮੀ ਕੇ ਦੁਆਰੇ ਦੀਜੇ ਬੁੱਧ ਵਿਵੇਕਾ। ਸਭ ਕਹਿੰਦੇ ਨੇ ਕਿ ਜਦੋਂ ਜੀਵ ਪਰਮਾਤਮਾ ਦੀ ਸ਼ਰਨ ਦੇ ਵਿੱਚ ਆਉਂਦਾ ਹੈ, ਅਰਦਾਸ ਬੇਨਤੀ ਕਰਦਾ ਹੈ ਕਿ ਮੈਨੂੰ ਵਿਵੇਕ ਬੁੱਧੀ ਦੇ। ਮੌਨ ਪਇਓ ਕਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਕਈ ਜੀਵ ਚੁੱਪ ਧਰ ਕੇ ਬਹਿ ਜਾਂਦੇ ਨੇ, ਕੋਈ ਪਾਤੀ ਬਣ ਕੇ ਰਹਿ ਜਾਂਦੇ ਨੇ, ਕੋਈ ਜੰਗਲਾਂ ਦੇ ਵਿੱਚ ਨੰਗੇ ਹੀ ਤੁਰੇ ਫਿਰਦੇ ਨੇ ਕਿ ਪਰਮਾਤਮਾ ਦੀ ਪ੍ਰਾਪਤੀ ਹੋ ਜਾਵੇ। ਸਾਹਿਬ ਕਹਿੰਦੇ ਨੇ ਕਿ ਜੇਕਰ ਨੰਗੇ ਰਹਿ ਕੇ ਪਰਮਾਤਮਾ ਨੂੰ ਮਿਲਿਆ ਜਾ ਸਕਦਾ ਹੋਵੇ ਤੇ ਕਹਿੰਦੇ ਜੰਗਲ ਦੇ ਸਾਰੇ ਜੀਵ ਨੰਗੇ ਹੀ ਰਹਿੰਦੇ ਆ, ਉਹ ਕਿਉਂ ਨਹੀਂ ਮੁਕਤ ਹੋ ਗਏ? ਸਾਹਿਬ ਕਹਿ ਰਹੇ ਨੇ, ਮੌਨ ਪਇਓ ਕਰਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ, ਤਟ ਤੀਰਥ ਸਭ ਧਰਤੀ ਭਰਮਿਓ, ਦੁਬਿਧਾ ਛੁਟਕੈ ਨਾਹੀ। ਕਹਿੰਦੇ ਕਿ ਤੁਸੀਂ ਇਹ ਸਾਰੇ ਤੀਰਥਾਂ ਦਾ ਰਟਨ ਕਰ ਲਓ, ਇਹ ਤੁਸੀਂ ਯਾਤਰਾਵਾਂ ਕਰਾਓ ਤੀਰਥਾਂ ਦੀਆਂ, ਸਾਰੀ ਧਰਤੀ ਦਾ ਭ੍ਰਮਣ ਕਰ ਲਓ, ਪਰ ਜਿਹੜਾ ਮਨ ਤੁਹਾਡਾ ਆ ਇਹ ਡਾਵਾਂ ਡੋਲ ਹੀ ਰਹੂਗਾ। ਕਿਉਂਕਿ ਆਪਾਂ ਹੁਣੇ ਹੀ ਸਰਵਣ ਕੀਤਾ ਹੈ ਗੁਰਬਾਣੀ ਦੇ ਵਿੱਚ, ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਸਭ ਕਹਿੰਦੇ ਨੇ ਕਿ ਜੇਕਰ ਆਪਾਂ ਤੀਰਥਾਂ ਤੇ ਜਾ ਕੇ ਇਸ਼ਨਾਨ ਵੀ ਕਰ ਆਈਏ, ਆਪਾਂ ਇਸ਼ਨਾਨ ਕਰਦੇ ਹਾਂ ਦਿਨ ਦੇ ਵਿੱਚ 2 ਵਾਰ, ਕੋਈ 3 ਵਾਰ ਕਰਦਾ ਹੈ, ਕਿਉਂਕਿ ਸਰੀਰ ਤੇ ਮਿੱਟੀ ਲੱਗ ਜਾਂਦੀ ਹੈ, ਇਹ ਖੇਹ ਲੱਗ ਜਾਂਦੀ ਹੈ, ਆਪਾਂ ਪਾਣੀ ਨਾਲ ਸਾਫ਼ ਕਰ ਲੈਂਦੇ ਹਾਂ। ਇਹ ਕੱਪੜਾ ਮੈਲਾ ਹੋ ਜਾਂਦਾ ਹੈ, ਆਪਾਂ ਸਾਬਣ ਨਾਲ ਸਾਫ਼ ਕਰ ਲੈਂਦੇ ਹਾਂ, ਸਰਫ ਦੇ ਨਾਲ ਸਾਫ਼ ਕਰ ਲੈਂਦੇ ਹਾਂ। ਪਰ ਸਾਹਿਬ ਕਹਿ ਰਹੇ ਨੇ ਕਿ ਜਿਹੜਾ ਇਹ ਤੇਰੇ ਮਨ ਤੇ ਮੈਲ ਲੱਗੀ ਹੈ ਨਾ, ਤੀਰਥਾਂ ਤੇ ਜਾਣਾ ਚਾਹੀਦਾ, ਇਹ ਨਹੀਂ ਜਾਣਾ ਚਾਹੀਦਾ। ਪਰ ਸਾਹਿਬ ਕਹਿੰਦੇ ਕਿ ਜੇਕਰ ਤੂੰ 68 ਤੀਰਥਾਂ ਤੇ ਵੀ ਇਸ਼ਨਾਨ ਕਰ ਲਵੇਂ, ਪਰ ਤੇਰੇ ਮਨ ਦੀ ਮੈਲ ਨਹੀਂ ਲਹਿ ਸਕਦੀ। ਤਟ ਤੀਰਥ ਸਭ ਧਰਤੀ ਭਰਮਿਓ ਦੁਬਿਧਾ ਛੁਟਕੈ ਨਾਹੀ। ਕਹਿੰਦੇ ਕਿ ਤੇਰੀ ਦੁਬਿਧਾ ਜਿਹੜੀ ਹੈ ਨਾ, ਉਹ ਪਰਮੇਸ਼ਰ ਦਾ ਨਾਮ ਜਪ ਕੇ ਉਸ ਦਾ ਸਿਮਰਨ ਕਰਕੇ ਹੀ ਦੂਰ ਹੋ ਸਕਦੀ ਹੈ। ਨਹੀਂ ਤਾਂ ਆਪਾਂ ਦੇਖਦੇ ਹਾਂ ਕਿ ਆਪਾਂ ਗੁਰੂ ਘਰ ਵੀ ਆਉਂਦੇ ਹਾਂ, ਬਾਣੀ ਵੀ ਪੜ੍ਹਦੇ ਹਾਂ, ਮੱਥਾ ਵੀ ਟੇਕਦੇ ਹਾਂ, ਪਰ ਦੁਬਿਧਾ ਈਰਖਾ ਵੀ ਕਰੀ ਜਾਂਦੇ ਹਾਂ, ਨਿੰਦਿਆ ਚੁਗਲੀ ਵੀ ਕਰੀ ਜਾਂਦੇ ਹਾਂ, ਹਉਮੈ ਦੇ ਵਿੱਚ ਸਾਡਾ ਮਨ ਚਲਾ ਜਾਂਦਾ ਹੈ। ਸਾਹਿਬ ਆਪਾਂ ਨੂੰ ਪਾਵਨ ਗੁਰਬਾਣੀ ਦੇ ਵਿੱਚ ਫਰਮਾਨ ਕਰ ਰਹੇ ਨੇ, ਕਹਿੰਦੇ ਕਿ ਇਹਨਾਂ ਤਰੀਕਿਆਂ ਦੇ ਨਾਲ ਤੇਰੇ ਮਨ ਦੀ ਮੈਲ ਲਹਿਣ ਵਾਲੀ ਨਹੀਂ। ਜੇਕਰ ਤੂੰ ਮਨ ਦੀ ਮੈਲ ਲਾਹੁਣਾ ਚਾਹੁੰਦਾ ਹੈ ਤਾਂ ਤੈਨੂੰ ਸੰਗਤ ਦੇ ਵਿੱਚ ਬੈਠ ਕੇ ਪਰਮੇਸ਼ਰ ਦਾ ਨਾਮ ਜਪਣਾ ਪਊਗਾ।
ਸਿਮਰਨ ਕਰਨਾ ਪਊਗਾ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ। ਇਸ ਕਰਕੇ ਸਾਹਿਬ ਕਹਿ ਰਹੇ ਨੇ ਕਿ ਜਿਹੜੇ ਜੀਵ ਸੰਗਤ ਦੇ ਵਿੱਚ ਆਉਂਦੇ ਨੇ, ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹਨਾਂ ਦੀ ਇਹ ਮਨ ਦੀ ਮੈਲ ਲਹਿੰਦੀ ਹੈ। ਮਨ ਕਾਮਨਾ ਤੀਰਥ ਜਾਏ ਵਸਿਓ, ਸਿਰ ਕਰਵਤ ਧਰਾਏ, ਮਨ ਕੀ ਮੈਲ ਨਾ ਉਤਰੇ ਇਹ ਬਿਧ, ਜੇ ਲੱਖ ਯਤਨ ਕਰਾਏ। ਕਹਿੰਦੇ ਕਿ ਤੂੰ ਤੀਰਥਾਂ ਤੇ ਵੀ ਘੁੰਮ ਆਇਆ, ਸਰੋਵਰਾਂ ਦੇ ਵਿੱਚ ਵੀ ਇਸ਼ਨਾਨ ਕਰ ਲਿਆ, ਗੁਰੂ ਘਰ ਗਿਆ, ਜਾ ਕੇ ਮੱਥਾ ਹੀ ਟੇਕ ਲਿਆ, ਲੰਗਰ ਪ੍ਰਸ਼ਾਦਾ ਛਕਿਆ, ਘੁੰਮੇ ਫਿਰੇ ਤੇ ਆ ਗਏ। ਕਹਿੰਦੇ ਇਹ ਤਰੀਕੇ ਦੇ ਨਾਲ ਮਨ ਕੀ ਮੈਲ ਨਾ ਉਤਰੇ ਇਹ ਬਿਧ। ਇਹ ਤੇ ਸਤਿਗੁਰਾਂ ਨੇ ਮਨ ਦੀ ਮੈਲ ਬਾਰੇ ਕਿਹਾ, ਤਨ ਦੀ ਮੈਲ ਬਾਰੇ ਨਹੀਂ ਕਿਹਾ। ਸਾਹਿਬ ਕਹਿੰਦੇ ਨੇ ਮਨ ਕੀ ਮੈਲ ਨਾ ਉਤਰੈ ਇਹ ਬਿਧ, ਜੇ ਲੱਖ ਯਤਨ ਕਰਾਏ। ਕਿਉਂਕਿ ਆਪਾਂ ਪੜ੍ਹਦੇ ਹਾਂ ਗੁਰਬਾਣੀ ਦੇ ਵਿੱਚ, ਇਸ ਮਨ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸ਼ਾਹ। ਸਾਹਿਬ ਕਹਿੰਦੇ ਨੇ ਕਿ ਜਨਮਾਂ ਜਨਮਾਂ ਦੀ ਮਨ ਤੇ ਤੇਰੇ ਮੈਲ ਲੱਗੀ ਆ, ਇਹ ਕਾਲਾ ਸ਼ਾਹ ਹੋ ਚੁੱਕਾ ਹੈ, ਇੱਕ ਜਨਮ ਦੀ ਨਹੀਂ ਲੱਗੀ। ਆਪਾਂ ਪੜ੍ਹਦੇ ਹਾਂ ਗੁਰਬਾਣੀ ਦੇ ਵਿੱਚ, ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ, ਕਹੋ ਨਾਨਕ ਮਿਲਨ ਕੀ ਬਰੀਆ ਸਿਮਰਤ ਕਾਹੇ ਨਹੀਂ। ਕਹਿੰਦੇ ਕਿ ਹੁਣ ਤੈਨੂੰ ਵਾਰੀ ਮਿਲੀ ਆ ਤੇ ਕਈ ਯੁੱਗਾਂ ਤੋਂ ਬਾਅਦ ਮਿਲੀ ਆ, ਐਵੇਂ ਨਹੀਂ ਮਿਲ ਗਈ। ਤੈਨੂੰ ਕਈ ਯੁੱਗ ਲੱਗ ਗਏ ਮਾਨਸ ਜਾਮੇ ਦੇ ਵਿੱਚ ਆਉਂਦਿਆਂ ਦੇ, ਜੂਨਾਂ ਦੇ ਵਿੱਚ ਘੁੰਮਦਾ ਆਇਆ ਏ, ਹੁਣ ਤੈਨੂੰ ਮੌਕਾ ਮਿਲਿਆ ਹੈ, ਵਾਰੀ ਮਿਲੀ ਹੈ। ਸਾਹਿਬ ਕਹਿੰਦੇ ਜੇ ਗੁਰੂ ਘਰ ਆਏ, ਮੱਥਾ ਟੇਕਿਆ, ਮੰਦਰਾਂ ਗੁਰਦੁਆਰਿਆਂ ਦੇ ਵਿੱਚ ਗਏ, ਮੱਥਾ ਟੇਕਿਆ, ਪ੍ਰਸ਼ਾਦ ਲਿਆ, ਪ੍ਰਸ਼ਾਦਾ ਪਾਣੀ ਛਕਿਆ ਤੇ ਵਾਪਸ ਚਲੇ ਗਏ। ਕਹਿੰਦੇ ਇਹ ਬਿਧ ਮਨ ਕੀ ਮੈਲ ਨਾ ਉਤਰੇ ਇਹ ਬਿਧ, ਜੇ ਲੱਖ ਯਤਨ ਕਰਾਏ। ਕਹਿੰਦੇ ਕਿ ਇਹਨਾਂ ਤਰੀਕਿਆਂ ਦੇ ਨਾਲ, ਵਿਧੀਆਂ ਦੇ ਨਾਲ ਜੇਕਰ ਤੂੰ ਆਖੇ ਮੈਨੂੰ ਮੁਕਤੀ ਮਿਲ ਜਾਊਗੀ, ਨਹੀਂ ਮਿਲਣੀ ਮੁਕਤੀ। ਸਾਹਿਬ ਕਹਿ ਰਹੇ ਨੇ ਸੇ ਮੁਕਤ ਸੇ ਮੁਕਤ ਪਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਕਹਿੰਦੇ ਕਿ ਜਿਨ੍ਹਾਂ ਨੇ ਧਿਆਇਆ ਹੈ, ਜਿਨ੍ਹਾਂ ਨੇ ਜਪਿਆ ਹੈ, ਜਿਨ੍ਹਾਂ ਨੇ ਮਸਕਤ ਘਾਲੀ ਹੈ, ਉਹ ਜੀਵ ਮੁਕਤ ਹੋ ਜਾਂਦੇ ਨੇ, ਉਹਨਾਂ ਦੇ ਮਨ ਦੀ ਮੈਲ ਫਿਰ ਲਹਿੰਦੀ ਹੈ। ਕਣਕ ਕਾਮਣੀ ਹੈਵਰ ਗੈਵਰ ਬਹੁ ਬਿਧ ਦਾਨ ਦਾਤਾਰਾ, ਅੰਨ ਬਸਤਰ ਭੂਮ ਬਹੁ ਅਰਪੈ ਨਹਿ ਮਿਲੀਐ ਹਰ ਦੁਆਰਾ। ਕਹਿੰਦੇ ਕਿ ਕੋਈ ਮਨੁੱਖ ਸੋਨਾ, ਇਸਤਰੀ, ਵਧੀਆ ਘੋੜੇ, ਵਧੀਆ ਹਾਥੀ, ਕਈ ਕਿਸਮ ਦੇ ਦਾਨ ਕਰਨ ਵਾਲਾ ਹੋਵੇ। ਆਪਾਂ ਦੇਖਦੇ ਹਾਂ ਬਹੁਤ ਵੱਡੇ ਵੱਡੇ ਦਾਨੀ ਪਏ ਆ ਜਿਹੜੇ ਦਾਨ ਕਰਦੇ ਨੇ। ਸਾਹਿਬ ਕਹਿੰਦੇ ਨੇ ਕਿ ਭਾਵੇਂ ਕੋਈ ਸੋਨਾ ਦਾਨ ਕਰ ਦੇਵੇ, ਭਾਵੇਂ ਕੋਈ ਘੋੜੇ ਦਾਨ ਕਰ ਦੇਵੇ, ਹਾਥੀ ਦਾਨ ਕਰ ਦੇਵੇ, ਅੰਨ ਬਸਤਰ ਭੂਮ ਬਹੁ ਅਰਪੈ ਨਹਿ ਮਿਲੀਏ ਹਰ ਦੁਆਰਾ। ਕਹਿੰਦੇ ਕਿ ਇਹਨਾਂ ਤਰੀਕਿਆਂ ਦੇ ਨਾਲ ਜੇਕਰ ਜੀਵ ਸਮਝ ਲੇ ਨਾ ਕਿ ਮੈਨੂੰ ਉਸ ਹਰੀ ਦਾ ਦਵਾਰ ਮਿਲ ਜਾਊਗਾ, ਉਹ ਮਾਲਕ ਦੀ ਖੁਸ਼ੀ ਮਿਲ ਜਾਊਗੀ, ਸਾਹਿਬ ਕਹਿ ਰਹੇ ਨੇ ਕਿ ਇਹਨਾਂ ਤਰੀਕਿਆਂ ਦੇ ਨਾਲ ਉਹ ਮਾਲਕ ਖੁਸ਼ ਨਹੀਂ ਹੁੰਦਾ, ਉਹਦੀ ਪ੍ਰਾਪਤੀ ਨਹੀਂ ਕੀਤੀ ਜਾ ਸਕਦੀ। ਕਹਿੰਦੇ ਕੰਚਨ ਸਿਉ ਪਾਈਏ ਨਹੀਂ ਤੋਲ, ਮਨ ਦੇ RAM ਲਿਆ ਹੈ ਮੋਲ। ਕਹਿੰਦੇ ਕਿ ਮਨ ਦੇਣਾ ਪੈਂਦਾ ਹੈ, ਭਾਵੇਂ ਆਪਾਂ ਸੋਨਾ ਦੇ ਦਈਏ, ਪੈਸੇ ਦੇ ਦਈਏ, ਸੋਚ ਲਈਏ ਕਿ ਪਰਮਾਤਮਾ ਨੂੰ ਖਰੀਦ ਲਵਾਂਗੇ, ਨਹੀਂ। ਪੈਸੇ ਦੇ ਨਾਲ ਆਪਾਂ ਗੁਰਮੁਖੋ ਗ੍ਰੰਥੀ ਖਰੀਦ ਸਕਦੇ ਹਾਂ, ਪਾਠੀ ਖਰੀਦ ਸਕਦੇ ਹਾਂ, ਪਾਠ ਕਰਵਾ ਸਕਦੇ ਹਾਂ, ਪਰ ਪਰਮਾਤਮਾ ਨੂੰ ਨਹੀਂ ਕਿ ਖਰੀਦ ਸਕਦੇ। ਸਾਹਿਬ ਕਹਿੰਦੇ ਕਿ ਭਾਵੇਂ ਆਪਾਂ ਸੋਨਾ ਕਿਉਂ ਨਾ ਦੇ ਦਈਏ, ਕੰਚਨ ਸਿਉ ਪਾਈਏ ਨਹੀਂ ਤੋਲ, ਸੋਨਾ ਦੇ ਕੇ ਵੀ ਆਪਾਂ ਆਖੀਏ ਨਾ ਕਿ ਸਾਨੂੰ ਪਰਮਾਤਮਾ ਮਿਲ ਜਾਵੇ, ਨਹੀਂ ਮਿਲਦਾ। ਮਨ ਦੇ RAM ਲਿਆ ਹੈ ਮੋਲ, ਮਨ ਦੇਣਾ ਪੈਂਦਾ, ਇੱਥੇ ਮਨ ਦੀ ਹਾਜ਼ਰੀ ਲੱਗਦੀ ਹੈ, ਤਨ ਦੀ ਹਾਜ਼ਰੀ ਨਹੀਂ ਲੱਗਦੀ ਗੁਰਮੁਖੋ। ਇਸ ਕਰਕੇ ਸਾਹਿਬ ਕਹਿੰਦੇ ਨੇ ਪੂਜਾ ਅਰਚਾ ਬੰਧਨ ਡੰਡੌਤ ਖਟ ਕਰਮਾ ਰਤ ਰਹਤਾ, ਹਉ ਹਉ ਕਰਤ ਬੰਧਨ ਮੈਂ ਪਰਿਆ ਨਹਿ ਮਿਲੀਐ ਇਹ ਜੁਗਤਾ। ਕਹਿੰਦੇ ਕਿ ਕੋਈ ਮਨੁੱਖ ਦੇਵ ਪੂਜਾ ਵਿੱਚ ਦੇਵਤਿਆਂ ਨੂੰ ਨਮਸਕਾਰ ਡੰਡੌਤ ਕਰਦਾ ਹੈ, ਛੇ ਕਰਮਾਂ ਦੇ ਕਰਮ ਵਿੱਚ ਮਸਤ ਰਹਿੰਦਾ ਹੈ, ਕੋਈ ਮੜੀਆਂ ਮਸਾਣਾਂ ਦੀ ਪੂਜਾ ਕਰੀ ਜਾਂਦਾ, ਕੋਈ ਪੱਥਰਾਂ ਦੀ ਪੂਜਾ ਕਰੀ ਜਾਂਦਾ, ਕਿਉਂਕਿ ਜੂਨਾਂ ਦੇ ਵਿੱਚੋਂ ਆਇਆ ਹੈ ਜੀ, ਉਹਨਾਂ ਦੇ ਨਾਲ ਇਹਨੂੰ ਬਹੁਤ ਪਿਆਰ ਹੈ। ਆਪਾਂ ਦੇਖਦੇ ਹਾਂ ਕਈ ਜੀਵ ਨਾ ਘਰ ਦੇ ਵਿੱਚ ਕੁੱਤੇ ਰੱਖੇ, ਬੜਾ ਉਹਨਾਂ ਨੂੰ ਪ੍ਰੇਮ ਕਰਦੇ, ਬੰਦਿਆਂ ਨਾਲੋਂ ਵੀ ਜ਼ਿਆਦਾ, ਕਿਉਂਕਿ ਜੂਨਾਂ ਵਿੱਚੋਂ ਆਏ ਨਾ ਘੁੰਮ ਘੁੰਮ ਕੇ, ਫਿਰ ਜੂਨਾਂ ਦੇ ਨਾਲ ਪ੍ਰੇਮ ਕਰਦਾ ਹੈ, ਪਿਆਰ ਕਰਦਾ ਹੈ। ਸਾਹਿਬ ਕਹਿੰਦੇ ਕਿ ਫਿਰਦਾ ਫਿਰਦਾ ਤੂੰ ਅੱਗੇ ਆਇਆ, ਜੂਨਾਂ ਦੇ ਵਿੱਚੋਂ ਘੁੰਮਦਾ ਆਇਆ ਏ, ਤੇ ਤੂੰ ਫਿਰ ਹੁਣ ਜੂਨਾਂ ਦੇ ਵਿੱਚ ਜਾਣਾ ਚਾਹੁੰਦਾ। ਕੋਈ ਦਰਖਤਾਂ ਦੀ ਪੂਜਾ ਕਰੀ ਜਾਂਦਾ, ਕੋਈ ਮੜੀਆਂ ਦੀ ਪੂਜਾ ਕਰੀ ਜਾਂਦਾ, ਕੋਈ ਪਸ਼ੂਆਂ ਦੀ ਪੂਜਾ ਕਰੀ ਜਾਂਦਾ। ਸਾਹਿਬ ਕਹਿੰਦੇ ਇਹਦਾ ਪਿਆਰ ਉਧਰ ਹੀ ਆ, ਕਿਉਂਕਿ ਜਿੱਧਰ ਵੀ ਸਾਡਾ ਧਿਆਨ ਚਲਾ ਗਿਆ ਨਾ ਗੁਰਮੁਖੋ, ਸਾਹਿਬ ਕਹਿੰਦੇ ਜਿਹੜੀ ਤੈਨੂੰ ਜੂਨ ਚਾਹੀਦੀ ਨਾ, ਤੂੰ ਉਧਰ ਹੀ ਆਪਦਾ ਧਿਆਨ ਲੈ ਜਾ, ਤੈਨੂੰ ਉਹ ਜੂਨ ਦੇ ਦੇਵਾਂਗੇ। ਇਸ ਕਰਕੇ ਇਹ ਜਿਹੜਾ ਮਨ ਨਾ ਉਹਨਾਂ ਜੂਨਾਂ ਦੇ ਵਿੱਚੋਂ ਆਇਆ ਤੇ ਫਿਰ ਪਿਆਰ ਉਹਨਾਂ ਦੇ ਨਾਲ ਹੀ ਪਾਉਂਦਾ। ਆਪਾਂ ਪੜ੍ਹਦੇ ਹਾਂ ਕਈ ਜਨਮ ਪਏ ਕੀਟ ਪਤੰਗਾ, ਇਹ ਜੀਵ ਜੂਨਾਂ ਦੇ ਵਿੱਚੋਂ ਘੁੰਮ ਕੇ ਆਇਆ ਤੇ ਜੂਨਾਂ ਦੇ ਨਾਲ ਹੀ ਪ੍ਰੇਮ ਕਰਦਾ ਹੈ। ਕਈ ਜੀਵ ਕੁੱਤਿਆਂ ਨੂੰ ਘਰ ਦੇ ਵਿੱਚ ਆਪਾਂ ਦੇਖਦੇ ਹਾਂ, ਉਹ ਆਪਣੇ ਨਾਲ ਹੀ ਸੌਂਦੇ ਆ, ਆਪਣੇ ਨਾਲ ਹੀ ਖਾਣਾ ਖਵਾਉਂਦੇ ਆ।
ਇਸ ਕਰਕੇ ਉਹਨਾਂ ਦੇ ਨਾਲ ਜ਼ਿਆਦਾ ਪ੍ਰੇਮ ਕਰਦੇ ਆ, ਪਰ ਜਿਹੜੇ ਜੀਵ ਆ ਆਪਣੇ ਘਰ ਪਰਿਵਾਰ ਦੇ ਨਾਲ ਘੱਟ ਪ੍ਰੇਮ ਕਰਦੇ ਆ। ਇਸ ਕਰਕੇ ਸਾਹਿਬ ਕਹਿੰਦੇ ਇਹ ਤਰੀਕਿਆਂ ਦੇ ਨਾਲ ਇਹ ਤੈਨੂੰ ਗਿਆਨ ਨਹੀਂ ਆ ਸਕਦਾ। ਹਉ ਹਉ ਕਰਤ ਬੰਧਨ ਮੈਂ ਪਰਿਆ, ਨਹਿ ਮਿਲਿਆ ਹੈ ਜੁਗਤਾ। ਕਹਿੰਦੇ ਇਸ ਤਰੀਕੇ ਦੇ ਨਾਲ ਜੇਕਰ ਤੂੰ ਆਖੇ ਕਿ ਮੇਰੀ ਹਉਮੈ ਖਤਮ ਹੋ ਜਾਵੇ, ਜਿਹੜਾ ਈਰਖਾ ਅੰਦਰੋਂ ਖਤਮ ਹੋ ਜਾਵੇ, ਇੱਦਾਂ ਨਹੀਂ। ਸਾਹਿਬ ਕਹਿੰਦੇ ਇੱਦਾਂ ਤੇ ਤੂੰ ਹੋਰ ਬੰਧਨਾਂ ਦੇ ਵਿੱਚ ਬੱਝਦਾ ਜਾਣਾ। ਇਹ ਮੜੀਆਂ ਮਸਾਣਾਂ ਦੇ ਨਾਲ ਪ੍ਰੇਮ ਪਾ ਕੇ ਬੈਠ ਗਿਆ, ਦਰਖਤਾਂ ਦੇ ਨਾਲ, ਪਸ਼ੂਆਂ ਦੇ ਨਾਲ, ਇਹਨਾਂ ਦੇ ਵਿੱਚੋਂ ਤਾਂ ਤੈਨੂੰ ਕੱਢਿਆ ਅੱਗੇ। ਇਸ ਕਰਕੇ ਸਾਹਿਬ ਕਹਿੰਦੇ ਨੇ ਇਹਦੀਆਂ ਕਰਤੂਤਾਂ ਉਹੀ ਰਹੀਆਂ, ਮਾਨਸ ਜਾਮਾ ਇਹਨੂੰ ਮਿਲ ਗਿਆ। ਸਾਹਿਬ ਕਹਿੰਦੇ ਨੇ ਕਿ ਇਹ ਤਰੀਕੇ ਦੇ ਨਾਲ ਨਹੀਂ ਤੂੰ ਪ੍ਰਾਪਤੀ ਕਰ ਸਕਦਾ। ਕਹਿੰਦੇ ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਪ੍ਰਚਾਰਾ ਕਰੇ ਦਿਨ ਰਾਤ। ਕਹਿੰਦੇ ਇਹਨੂੰ ਕੱਢਿਆ ਜੂਨਾਂ ਦੇ ਵਿੱਚੋਂ, ਪਰ ਇਹਦੀਆਂ ਕਰਤੂਤਾਂ ਉਹੀ ਰਹੀਆਂ, ਪਸ਼ੂਆਂ ਵਾਲੀਆਂ, ਬਾਂਦਰਾਂ ਵਾਲੀਆਂ। ਕਹਿੰਦੇ ਕਿ ਇਹ ਉਹੀ ਕੰਮ ਕਰਦਾ ਹੈ, ਫਿਰ ਗਿਆਨ ਨਹੀਂ ਲੈਂਦਾ ਗੁਰੂ ਤੋਂ ਆ ਕੇ ਕਿ ਗੁਰੂ ਕੀ ਗਿਆਨ ਦੇ ਰਿਹਾ ਹੈ, ਤੇ ਕੰਮ ਉਹੀ ਕਰਦਾ ਹੈ। ਇਸ ਕਰਕੇ ਸਾਹਿਬ ਕਹਿ ਰਹੇ ਨੇ ਜੋਗ ਸਿੱਧ ਆਸਨ 84 ਇਹ ਵੀ ਕਰ ਕਰ ਰਿਹਾ। ਜੋਗ ਮਤ ਵਿੱਚ ਸਿੱਧਾਂ ਦੇ ਪ੍ਰਸਿੱਧ 84 ਆਸਨ ਆ। ਇਹ ਆਸਨ ਕਰ ਕਰਕੇ ਵੀ ਮਨੁੱਖ ਥੱਕ ਜਾਂਦਾ ਹੈ। ਵੱਡੀ ਆਰਜਾ ਫਿਰ ਫਿਰ ਜਨਮੇ, ਹਰ ਸਿਉ ਸੰਗ ਨਾ ਗਿਆ। ਕਹਿੰਦੇ ਕਿ ਉਮਰ ਲੰਮੀ ਕਰ ਸਕਦਾ ਹੈ ਯੋਗ ਕਰਕੇ, ਸਿੱਧ ਕਰਕੇ। ਕਈ ਦੇਖਦੇ ਆਪਾਂ ਜੀਵ ਯੋਗ ਕਰਦੇ ਆ, ਮੈਡੀਟੇਸ਼ਨ ਕਰਦੇ ਆ, ਤੇ ਗੁਰੂ ਸਾਹਿਬ ਵੀ ਕਹਿ ਰਹੇ ਆ ਵੀ ਤੁਸੀਂ ਮੈਡੀਟੇਸ਼ਨ ਕਰੋ, ਸਿਮਰਨ ਕਰੋ, ਨਾਮ ਜਪੋ, ਤੇ ਜੀਵ ਕਰਦੇ ਆ। ਤੇ ਸਾਹਿਬ ਕਹਿੰਦੇ ਇਹ ਤਰੀਕੇ ਦੇ ਨਾਲ ਤੇਰੀ ਉਮਰ ਥੋੜ੍ਹੀ ਜਿਹੀ ਲੰਮੀ ਹੋ ਜੂਗੀ, ਪਰ ਜੇ ਤੂੰ ਸੋਚ ਲੈ ਕਿ ਮੇਰਾ ਜਨਮ ਮਰਨ ਦਾ ਦੁੱਖ ਕੱਟਿਆ ਜਾਊਗਾ, ਮੈਂ ਜੂਨਾਂ ਤੋਂ ਰਹਿਤ ਹੋ ਜਾਊਂਗਾ, ਇਹ ਨਹੀਂ ਹੋ ਸਕਦਾ। ਸਾਹਿਬ ਕਹਿੰਦੇ ਕਿ ਉਮਰ ਥੋੜ੍ਹੀ ਜਿਹੀ ਲੰਮੀ ਕਰ ਲਵੇਂਗਾ ਇਸ ਤਰੀਕੇ ਦੇ ਨਾਲ। ਵੱਡੀ ਆਰਜਾ ਫਿਰ ਫਿਰ ਜਨਮੇ, ਹਰ ਸਿਉ ਸੰਗ ਨਾ ਗਿਆ। ਕਹਿੰਦੇ ਕਿ ਪਰਮਾਤਮਾ ਦੇ ਨਾਲ ਤੇਰਾ ਮਿਲਾਪ ਨਹੀਂ ਹੋ ਸਕਦਾ, ਉਮਰ ਥੋੜ੍ਹੀ ਜਿਹੀ ਵੱਡੀ ਹੋ ਜਾਊਗੀ। ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਪਾਰਾ, ਸੇਜ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦੁਆਰਾ। ਕਹਿੰਦੇ ਕਿ ਇਹ ਜੀਵ ਜਿਹੜਾ ਹੈ ਨਾ, ਆਪਣੀ ਜਵਾਨੀ ਦੇ ਨਸ਼ੇ ਦੇ ਵਿੱਚ, ਦੌਲਤ ਦੇ ਨਸ਼ੇ ਦੇ ਵਿੱਚ, ਹਕੂਮਤ ਦੇ ਨਸ਼ੇ ਦੇ ਵਿੱਚ ਆਪਣੀ ਰਾਜਿਆਂ ਵਾਲੀ ਠਾਠ ਬਾਠ ਬਣਾਉਂਦਾ ਹੈ, ਲੋਕਾਂ ਉੱਤੇ ਹੁਕਮ ਚਲਾਉਂਦਾ ਹੈ, ਕੋਈ ਉਹਨਾਂ ਦਾ ਹੁਕਮ ਮੋੜ ਨਹੀਂ ਸਕਦਾ। ਇਸ ਤਰੀਕੇ ਦੇ ਨਾਲ ਵੀ ਸਾਹਿਬ ਕਹਿੰਦੇ ਨੇ ਸੇਜ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦੁਆਰਾ। ਸੁੰਦਰ ਇਸਤਰੀ ਦੀ ਸੇਜ ਮਾਣਦਾ ਹੈ, ਚੰਦਨ ਦੇ ਅਤਰ ਵਰਤਦਾ ਹੈ, ਵਧੀਆ ਸੈਂਟ ਆਪਾਂ ਦੇਖਦੇ ਹਾਂ ਕਈ ਜੀਵ ਵਰਤਦੇ ਆ, ਵਧੀਆ ਕੱਪੜੇ ਪਹਿਨਦੇ ਆ ਸੁੰਦਰ।
ਪਰ ਇਹ ਸਭ ਕੁਝ ਤਾਂ ਭਿਆਨਕ ਨਰਕ ਵੱਲ ਹੀ ਸਾਹਿਬ ਕਹਿੰਦੇ ਲੈ ਜਾਂਦਾ ਹੈ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ। ਕਹਿੰਦੇ ਕਿ ਜੇਕਰ ਤੁਹਾਡੀ ਏਡੀ ਲੰਮੀ ਉਮਰ ਹੋ ਜਾਵੇ ਨਾ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਕਹਿੰਦੇ ਇਸ ਤੋਂ ਵੀ 10 ਗੁਣਾ ਵੱਧ ਜਾਵੇ, ਜੇਕਰ ਕੋਈ ਜੀਵ ਸੋਚੇ ਕਿ ਮੈਂ ਯੋਗ ਕਰਕੇ ਸਿੱਧੀਆਂ ਵਰਤ ਕੇ ਆਪਣੀ ਉਮਰ ਲੰਮੀ ਕਰ ਲਵਾਂ, ਜਿਸ ਤਰ੍ਹਾਂ ਸਿੱਧ ਕਰਦੇ ਸਨ। ਸਾਹਿਬ ਕਹਿੰਦੇ ਕਿ ਇਸ ਤਰੀਕੇ ਦੇ ਨਾਲ ਵੀ ਤੇਰਾ ਮਿਲਾਪ ਨਹੀਂ ਹੋ ਸਕਦਾ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚਲੇ ਸਭ ਕੋਇ। ਕਹਿੰਦੇ ਕਿ ਤੇਰਾ ਨਾਂ ਚੱਲਦਾ ਹੋਵੇ ਨਵਾਂ ਖੰਡਾਂ ਦੇ ਵਿੱਚ, ਤੇਰੇ ਨਾਲ ਸਾਰਾ ਸੰਸਾਰ ਚੱਲਦਾ ਹੋਵੇ, ਤੇਰੀ ਇੰਨੀ ਠਾਠ ਬਾਠ ਹੋਵੇ ਸੰਸਾਰ ਦੇ ਵਿੱਚ। ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚਲੇ ਸਭ ਕੋਏ, ਚੰਗਾ ਨਾਉ ਰਖਾਇ ਕੇ ਜਸ ਕੀਰਤ ਜਗ ਗਈ, ਜੇ ਤਿਸ ਨਜ਼ਰ ਨਾ ਆਵਈ ਤਾਂ ਬਾਤ ਨਾ ਪੁੱਛੀਏ ਕੀ। ਕਹਿੰਦੇ ਤੇਰੀ ਬਾਤ ਨਹੀਂ ਕਿਸੇ ਨੇ ਪੁੱਛਣੀ। ਜੇਕਰ ਤੇਰੇ ਕੋਲ ਇੰਨਾ ਧਨ ਦੌਲਤ ਵੀ ਹੋਵਣ, ਗੱਡੀਆਂ ਕੋਠੀਆਂ ਬੰਗਲੇ ਕਾਰੋਬਾਰ ਵੀ ਹੋਵੇ, ਸਾਹਿਬ ਕਹਿੰਦੇ ਕਿ ਤੇਰੀ ਬਾਤ ਨਹੀਂ ਕਿਤੇ ਨੇ ਪੁੱਛਣੀ ਤੇ ਇੱਕ ਸਜ਼ਾ ਕੀ ਮਿਲਣੀ ਹੈ? ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ। ਕਹਿੰਦੇ ਕਿ ਤੂੰ ਹੰਕਾਰ ਕਰਦਾ ਨਾ, ਗਰੀਬਾਂ ਦਾ ਹੱਕ ਮਾਰਦਾ ਹੈ, ਠੱਗੀਆਂ ਮਾਰਦਾ ਹੈ, ਕਹਿੰਦੇ ਤੈਨੂੰ ਮੈਂ ਕੀੜਿਆਂ ਦੇ ਵਿੱਚ, ਨਾਲੀ ਦੇ ਵਿੱਚ ਕੀੜਾ ਬਣਾਊਂਗਾ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਧਰੇ। ਕਹਿੰਦੇ ਕਿ ਤੈਨੂੰ ਮੈਂ ਬਿਸ਼ਟਾ ਦੇ ਵਿੱਚ, ਉਹ ਗੰਦਗੀ ਦੇ ਵਿੱਚ ਕੀੜਾ ਬਣਾ ਕੇ ਸੁੱਟਾਂਗਾ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੇ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲੈਣਾ। ਕਹਿੰਦੇ ਕਿ ਸਾਧ ਸੰਗਤ ਦੇ ਵਿੱਚ ਬੈਠ ਕੇ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਹੈ, ਇਹ ਕੰਮ ਹੋਰ ਸਾਰੇ ਕਰਮਾਂ ਨਾਲੋਂ ਸ੍ਰੇਸ਼ਟ ਹੈ। ਅੱਜ ਇਸ ਤਰ੍ਹਾਂ ਆਪਾਂ ਸੰਗਤ ਦੇ ਵਿੱਚ ਬੈਠ ਕੇ ਗੁਰਮੁਖੋ ਪਰਮੇਸ਼ਰ ਦੀ ਉਸਤਤ ਕਰ ਰਹੇ ਨਾ, ਵਡਿਆਈ ਕਰ ਰਹੇ ਹਾਂ ਜਾਂ ਨਾਮ ਜਪਦੇ ਹਾਂ, ਸਿਮਰਨ ਕਰਦੇ ਹਾਂ। ਸਭ ਕਹਿੰਦੇ ਨੇ ਕਿ ਇਹ ਸਾਰੇ ਹੀ ਕੰਮਾਂ ਦੇ ਨਾਲੋਂ ਸ੍ਰੇਸ਼ਟ ਹੈ ਇਹ ਕੰਮ, ਕਿਉਂਕਿ ਆਪਾਂ ਦੇਖਦੇ ਹਾਂ ਹੋਰ ਜੂਨ ਦੇ ਵਿੱਚ ਗਿਆਨ ਨਹੀਂ ਗੁਰੂ, ਉਹ ਗੁਰੂ ਘਰ ਵਿੱਚ ਨਹੀਂ ਆ ਸਕਦੇ। ਆਪਾਂ ਗੁਰੂ ਘਰ ਵਿੱਚ ਆ ਸਕਦੇ ਹਾਂ, ਬਾਣੀ ਪੜ੍ਹ ਸਕਦੇ ਹਾਂ, ਗੁਰਬਾਣੀ ਨੂੰ ਵਿਚਾਰ ਸਕਦੇ ਹਾਂ, ਨਾਮ ਜਪ ਸਕਦੇ ਹਾਂ। ਸਾਹਿਬ ਕਹਿੰਦੇ ਨੇ ਕਿ ਸਾਰੇ ਕੰਮਾਂ ਦੇ ਨਾਲੋਂ ਇਹ ਕੰਮ ਸ੍ਰੇਸ਼ਟ ਆ, ਤੂੰ ਨਾਮ ਜਪ, ਤੈਨੂੰ ਮੌਕਾ ਮਿਲਿਆ ਹੈ ਨਾਮ ਜਪਣ ਵਾਸਤੇ। ਕੰਮ ਕਾਰ ਵੀ ਕਰ, ਪਰ ਨਾਲ ਨਾਲ ਪਰਮੇਸ਼ਰ ਦਾ ਨਾਮ ਜਪੀ ਜਾ ਰਸਨਾ ਦੇ ਨਾਲ। ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ। ਕਹਿੰਦੇ ਨੇ ਕਿ ਇਹ ਤੇਰੇ ਕੋਲ ਅਵਸਰ ਹੈ ਜਿਸ ਦੇ ਮੱਥੇ ਉੱਤੇ ਪੂਰਬਲੇ ਕੀਤੇ ਕਰਮਾਂ ਦੇ ਜਿਹੜੇ ਲੇਖ ਲਿਖੇ ਹੁੰਦੇ ਆ, ਉਹ ਜੀਵ ਫਿਰ ਸੰਗਤ ਦੇ ਵਿੱਚ ਆ ਕੇ ਪਰਮੇਸ਼ਰ ਦਾ ਨਾਮ ਜਪਦੇ ਨੇ। ਤੇਰੋ ਸੇਵਕ ਇਹ ਰੰਗ ਮਾਤਾ, ਪਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹੋ ਮਨ ਰਾਤਾ। ਕਹਿੰਦੇ ਕਿ ਜਿਨ੍ਹਾਂ ਜੀਵਾਂ ਦੇ ਮਸਤਕ ਉੱਪਰ ਲਿਖਿਆ ਨਾ ਪਰਮੇਸ਼ਰ ਨੇ, ਮਸਤਕ ਹੋਵੇ ਲਿਖਿਆ ਹਰ ਸਿਮਰ ਪ੍ਰਾਣੀ, ਉਹ ਜੀਵ ਫਿਰ ਪਰਮੇਸ਼ਰ ਦਾ ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਉਹ ਪਰਮਾਤਮਾ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਨੇ, ਪਰਮਾਤਮਾ ਦੇ ਨਾਮ ਦੇ ਵਿੱਚ ਜੁੜ ਜਾਂਦੇ ਨੇ।